ਹੋ ਜੋ ਪੰਜਾਬ ਦੇ ਵਿੱਚ ਮੁੜ ਕਾਲਾ ਕੱਛਾ ਗਿਰੋਹ ਐਕਟਿਵ ਹੋ ਗਿਆ ਹੈ, ਤਾਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ ਕਾਲਾ ਕੱਛਾ ਗਿਰੋਹ। ਖਾਸ ਕਰਕੇ ਪਿੰਡਾਂ ਵਾਲੇ ਸੁਚੇਤ ਰਹਿਣ, ਕਿਉਂਕਿ ਪਿੰਡਾਂ ਦੇ ਵਿੱਚ ਇਹਨਾਂ ਦੇ ਵੱਲੋਂ, ਕਾਲਾ ਕੱਛਾ ਗਿਰੋਹ ਦੇ ਵੱਲੋਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ। ਤਾਂ ਇਦਾਂ ਦਾ ਹੀ ਮਾਮਲਾ ਨਿਕਲ ਕੇ ਸਾਹਮਣੇ ਆਇਆ ਜੰਡਿਆਲਾ ਗੁਰੂ ਦੇ ਪਿੰਡ ਦੇ ਵਿੱਚ, ਜਿੱਥੇ ਪਿੰਡ ਨਿੱਜਰਪੁਰਾ ਦੇ ਵਿੱਚ ਕਾਲਾ ਕੱਛਾ ਗਰੋਹ ਨੇ ਵਾਰਦਾਤ ਕੀਤੀ ਹੈ। ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ, ਦੱਬੇ ਪੈਰੀਂ ਇਹ ਪਹੁੰਚਦੇ ਨੇ, ਤਾਂ ਉੱਥੇ ਸਮਾਨ ਚੋਰੀ ਕਰਕੇ ਤਾਂ ਨਗਦੀ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਸੀਸੀਟੀਵੀ ਦੇ ਵਿੱਚ ਇਹ ਕੈਦ ਹੋ ਗਏ ਨੇ। ਹਾਲਾਂਕਿ ਜਿਸ ਘਰ ਦੇ ਵਿੱਚ ਇਹਨਾਂ ਨੇ ਚੋਰੀ ਕੀਤੀ ਹੈ, ਉਸ ਘਰ ਦੇ ਜਿਹੜੇ ਸੀਸੀਟੀਵੀ ਸੀਗੇ, ਉਹ ਇਹਨਾਂ ਦੇ ਵੱਲੋਂ ਤੋੜ ਦਿੱਤੇ ਗਏ, ਪਰ ਇਸ ਘਰ ਦੇ ਨਾਲ ਹੀ ਇਸ ਘਰ ਦੇ ਜਿਹੜੇ ਸੀਗੇ ਰਿਸ਼ਤੇਦਾਰ ਵੀ ਰਹਿੰਦੇ ਸੀਗੇ, ਉਹਨਾਂ ਦੇ ਵੱਲੋਂ ਜਿਹੜੇ ਸੀਸੀਟੀਵੀ ਕੈਮਰੇ ਲਗਾਏ ਗਏ ਸੀਗੇ, ਉਹਨਾਂ ਦੇ ਵਿੱਚ ਇਹ ਕਾਲਾ ਕੱਛਾ ਗਰੋਹ ਕੈਦ ਹੋ ਗਿਆ ਹੈ, ਜਿਨ੍ਹਾਂ ਦੇ ਵੱਲੋਂ ਇੱਕ ਐਨਆਰਆਈ ਦੀ ਕੋਠੀ ਦੇ ਵਿੱਚ ਇਹ ਦਾਖਲ ਹੁੰਦੇ ਨੇ ਰਾਤ ਦੇ ਵੇਲੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਦੱਬੇ ਪੈਰੀਂ ਇਹ ਆਉਂਦੇ ਨੇ। ਪਹਿਲਾਂ ਇਹਨਾਂ ਦੇ ਵੱਲੋਂ ਕੰਧ ਟੱਪ ਕੇ ਅੰਦਰ ਇਹ ਦਾਖਲ ਹੋ ਜਾਂਦੇ ਨੇ, ਫਿਰ ਦੱਬੇ ਪੈਰੀਂ ਫਰੋਲਾ ਫਰਾਲੀ ਕਰਦੇ ਨੇ, ਕੱਲੇ ਕੱਲੇ ਕਮਰੇ ਦੇ ਵਿੱਚ ਜਾਂਦੇ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇਹ ਇੱਧਰ ਉੱਧਰ ਦੱਬੇ ਪੈਰੀਂ ਜਾ ਰਹੇ ਨੇ। ਤਾਂ ਉਸ ਤੋਂ ਬਾਅਦ ਇਹ ਘਰ ਦੇ ਅੰਦਰ ਜਿਹੜੇ ਕਮਰੇ ਸੀਗੇ, ਉਹਨਾਂ ਦੇ ਅੰਦਰ ਇਹਨਾਂ ਨੇ ਫੋਲਾ ਫਰਾਲੀ ਕੀਤੀ, ਤਾਂ ਉੱਥੇ ਵਾਰਦਾਤ ਕਰ ਗਏ ਨੇ, ਚੋਰੀ ਕਰ ਗਏ ਨੇ। ਇੱਥੋਂ ਦੱਸਿਆ ਜਾ ਰਿਹਾ ਕਿ 1 ਲੱਖ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ, ਐਲਈਡੀ ਤੇ ਘਰ ਦਾ ਹੋਰ ਜਿਹੜਾ ਕੀਮਤੀ ਸਮਾਨ ਸੀਗਾ, ਉਹ ਚੋਰੀ ਕਰਕੇ ਇਹ ਲੈ ਗਏ ਨੇ। ਤਾਂ ਇਹ ਜਿਹੜਾ ਪਰਿਵਾਰ ਹੈ ਜਿਹੜਾ ਹੈਗਾ, ਉਹ ਬਾਹਰ ਵਿਦੇਸ਼ ਦੇ ਵਿੱਚ ਰਹਿੰਦਾ ਹੈ। ਜਿਹੜਾ ਇਹ ਪਰਿਵਾਰ ਇਹ ਜਿਹੜਾ ਹੈਗਾ, ਉਹ ਵਿਦੇਸ਼ ਦੇ ਵਿੱਚ ਰਹਿੰਦਾ। ਉੱਥੇ ਇਹ ਜਿਹੜੇ ਚੋਰ ਹੈ ਬੀਤੀ ਰਾਤ ਆਂਦੇ ਨੇ, ਕਾਲਾ ਕੱਛਾ ਗਰੋਹ ਹੈ, ਦੇਖ ਸਕਦੇ ਹੋ ਇਹਨਾਂ ਨੇ ਕੱਛੇ ਪਾਏ ਹੋਏ ਨੇ, ਕੰਧਾਂ ਟੱਪ ਕੇ ਅੰਦਰ ਦਾਖਲ ਹੋਏ ਸੀਗੇ। ਐਨਆਰਆਈ ਦਾ ਇਹ ਘਰ ਹੈ, ਉੱਥੇ ਪਹੁੰਚਦੇ ਨੇ, ਕੰਧਾਂ ਟੱਪੀਆਂ ਜਾਂਦੀਆਂ ਨੇ, ਤਾਂ ਅੰਦਰ ਜਿਹੜੇ ਸੀਸੀਟੀਵੀ ਸੀਗੇ, ਕੈਮਰੇ ਸੀਗੇ, ਸਭ ਤੋਂ ਪਹਿਲਾਂ ਇਹਨਾਂ ਨੇ ਕੈਮਰੇ ਤੋੜੇ। ਉਸ ਤੋਂ ਬਾਅਦ ਇਹ ਫੋਲਾ ਫਰਾਲੀ ਕਰਦੇ ਨੇ, ਦੱਬੇ ਪੈਰੀਂ ਕਮਰਿਆਂ ਦੇ ਵਿੱਚ ਪਹੁੰਚਦੇ ਨੇ, ਤਾਂ ਜੋ ਵੀ ਇਹਨਾਂ ਨੂੰ ਸਮਾਨ ਉੱਥੋਂ ਮਿਲਦਾ ਹੈ, ਇਹ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਜੰਡਿਆਲਾ ਗੁਰੂ ਦਾ ਪਿੰਡ ਹੈ, ਨਿੱਜਰਪੁਰਾ ਪਿੰਡ ਦੱਸਿਆ ਜਾ ਰਿਹਾ ਹੈ, ਜਿੱਥੇ ਬੀਤੀ ਰਾਤ ਐਨਆਰਆਈ ਦੇ ਘਰ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ। ਚੋਰ ਇੱਥੋਂ 1 ਲੱਖ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ, ਐਲਈਡੀ ਅਤੇ ਘਰ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ ਨੇ। ਤਾਂ ਚੋਰ ਦੇਖ ਸਕਦੇ ਹੋ ਸੀਸੀਟੀਵੀ ਦੇ ਵਿੱਚ ਕੈਦ ਹੋ ਗਏ ਨੇ। ਇਹਨਾਂ ਦੇ ਹਰ ਹਰਕਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਾਂ ਪਿੰਡ ਨਿੱਜਰਪੁਰਾ ਦੇ ਸਰਪੰਚ ਤੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਨੇ ਦੱਸਿਆ ਕਿ ਪਰਿਵਾਰ ਜਿਹੜਾ ਹੈ ਪਿਛਲੇ 10 ਸਾਲ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ। ਤਾਂ ਹਰ ਸਾਲ ਪਿੰਡ ਆਉਂਦੇ ਜਾਂਦੇ ਰਹਿੰਦੇ ਨੇ, ਤਾਂ ਹਰ ਸਾਲ ਇੱਥੇ ਗੇੜਾ ਮਾਰਦੇ ਰਹਿੰਦੇ ਨੇ, ਆਪਣੇ ਘਰ ਆਉਂਦੇ ਜਾਂਦੇ ਰਹਿੰਦੇ ਨੇ। ਤਾਂ ਬੀਤੀ ਰਾਤ ਉਹਨਾਂ ਦੇ ਘਰ ਚੋਰ ਦਾਖਲ ਹੋ ਗਏ। ਕਮਰਿਆਂ ਦੇ ਜਿਹੜੇ ਜਿੰਦਰੇ ਸੀਗੇ ਤੋੜ ਕੇ ਲੱਖਾਂ ਰੁਪਏ ਦੇ ਗਹਿਣੇ, ਨਗਦੀ ਤੇ ਸਮਾਨ ਚੋਰੀ ਕਰਕੇ ਲੈ ਗਏ ਨੇ। ਤਾਂ ਪਿੰਡਾਂ ਦੇ ਵਿੱਚ ਮੁੜ ਤੋਂ ਐਕਟਿਵ ਹੋ ਗਏ ਨੇ ਇਹ ਜਿਹੜੇ ਕਾਲਾ ਕੱਛਾ ਗਰੋਹ ਹੈ, ਮੁੜ ਤੋਂ ਪੰਜਾਬ ਦੇ ਵਿੱਚ ਐਕਟਿਵ ਹੋ ਗਿਆ ਹੈ। ਪਿਛਲੇ ਸਮਿਆਂ ਦੇ ਵਿੱਚ ਇਹਨਾਂ ਦਾ ਕਾਫੀ ਕਹਿਰ ਹੁੰਦਾ ਸੀਗਾ, ਕਾਫੀ ਕਹਿਰ ਇਹਨਾਂ ਨੇ ਮਚਾਇਆ ਹੋਇਆ ਸੀਗਾ। ਕਾਲਾ ਕੱਛਾ ਗਰੋਹ ਸੀਗਾ ਜਿਹੜਾ, ਉਸਨੇ ਕਾਫੀ ਕਹਿਰ ਮਚਾਇਆ ਸੀ। ਤਾਂ ਪੰਜਾਬ ਪੁਲਿਸ ਨੇ ਇੱਕ ਕਾਲਾ ਕੱਛਾ ਗਰੋਹ ਨੂੰ ਕਾਬੂ ਵੀ ਕੀਤਾ ਸੀ, ਜਿਸ ਦੇ 5 ਮੈਂਬਰ ਕਾਬੂ ਕੀਤੇ ਗਏ ਸੀਗੇ। ਤਾਂ ਹੁਣ ਮੁੜ ਤੋਂ ਇਹ ਐਕਟਿਵ ਹੋ ਗਏ ਨੇ, ਸੀਸੀਟੀਵੀ ਦੇ ਵਿੱਚ ਕੈਦ ਹੋ ਗਏ ਨੇ। ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਇੱਕ ਘਰ ਦੇ ਅੰਦਰ ਦੀਆਂ, ਜਿੱਥੇ ਇਹਨਾਂ ਨੇ ਵਾਰਦਾਤ ਕੀਤੀ। ਤਾਂ ਦੂਸਰੀ ਤਸਵੀਰ ਜਦੋਂ ਇਹ ਕੰਧ ਟੱਪ ਕੇ ਅੰਦਰ ਦਾਖਲ ਹੋਏ, ਫਿਰ ਦੱਬੇ ਪੈਰੀ ਇੱਧਰ ਉੱਧਰ ਜਾਂਦੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਿਹੜੇ ਦੇ ਵਿੱਚ ਘੁੰਮ ਘੁੰਮ ਰਹੇ ਨੇ, ਦੇਖ ਰਹੇ ਨੇ। ਤਾਂ ਇਸ ਤੋਂ ਬਾਅਦ ਇਹ ਕਮਰਿਆਂ ਦੇ ਵਿੱਚ ਦਾਖਲ ਹੋਏ, ਦਾਖਲ ਹੋ ਕੇ ਜੋ ਸਮਾਨ ਸੀਗਾ ਉੱਥੇ ਉਹ ਚੋਰੀ ਕਰ ਲੈਂਦੇ ਨੇ ਤਾਂ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਦੇ ਵਿੱਚ ਹਾਲਾਂਕਿ ਇਹ ਕੈਦ ਜ਼ਰੂਰ ਹੋ ਗਏ ਨੇ, ਪਰ ਇਹਨਾਂ ਨੇ ਜਿਹੜਾ ਇਸ ਘਰ ਦੇ ਵਿੱਚ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀਗੇ, ਉਹਨਾਂ ਕੈਮਰਿਆਂ ਨੂੰ ਤੋੜ ਦਿੱਤਾ ਕਿ ਅਸੀਂ ਤੀਸਰੀ ਅੱਖ ਦੇ ਵਿੱਚ ਕੈਦ ਨਹੀਂ ਹੋਵਾਂਗੇ। ਪਰ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਘਰ ਹੈ ਉਸ ਦੇ ਨਾਲ ਹੀ ਇਸ ਪਰਿਵਾਰ ਦੇ ਰਿਸ਼ਤੇਦਾਰ ਰਹਿੰਦੇ ਨੇ, ਤਾਂ ਉਹਨਾਂ ਦੇ ਘਰ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਸੀਗੇ। ਤਾਂ ਉਹਨਾਂ ਦੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹਨਾਂ ਦੀ ਹਰ ਹਰਕਤ ਕੈਦ ਹੋ ਗਈ ਹੈ। ਸਭ ਤੋਂ ਪਹਿਲਾਂ ਇਹ ਅੱਧੀ ਰਾਤ ਨੂੰ ਘਰ ਦੇ ਵਿੱਚ ਪਹੁੰਚੇ, ਕਰੀਬ 1-2 ਵਜੇ ਦਾ ਸਮਾਂ ਸੀਗਾ। ਦਾਖਲ ਹੁੰਦੇ ਨੇ ਘਰ ਦੇ ਵਿੱਚ ਤਾਂ ਦੱਬੇ ਪੈਰੀ ਫਿਰ ਵਿਹੜੇ ਦੇ ਵਿੱਚ ਘੁੰਮਦੇ ਨੇ, ਤਾਂ ਫਿਰ ਕਮਰਿਆਂ ਦੇ ਜਿੰਦਰੇ ਤੋੜੇ ਜਾਂਦੇ ਨੇ। ਜਿੰਦਰੇ ਤੋੜਨ ਤੋਂ ਬਾਅਦ ਉੱਥੇ ਜਿਹੜਾ ਸਮਾਨ ਸੀਗਾ ਉਹ ਚੋਰੀ ਕਰਕੇ ਲੈ ਗਏ ਨੇ। ਇਹ ਚੋਰ ਜਿਹੜੇ ਸੀਗੇ, 1 ਲੱਖ ਰੁਪਏ ਦੀ ਨਕਦੀ ਦੱਸਿਆ ਜਾ ਰਿਹਾ ਹੈ ਘਰ ਦੇ ਵਿੱਚ ਪਈ ਸੀ, ਸੋਨੇ ਦੇ ਗਹਿਣੇ ਸੀਗੇ, LED ਸੀਗੀ ਤੇ ਹੋਰ ਜਿਹੜਾ ਕੀਮਤੀ ਸਮਾਨ ਸੀਗਾ ਉਹ ਇਹਨਾਂ ਨੇ ਚੋਰੀ ਕਰ ਲਿਆ। ਤੇ ਇਹ ਜਿਹੜਾ ਪਰਿਵਾਰ ਹੈ, ਇਹ ਪਿਛਲੇ ਦੱਸਿਆ ਜਾ ਰਿਹਾ ਕਿ 10 ਸਾਲਾਂ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ, ਤਾਂ ਹਰ ਸਾਲ ਇਹ ਆਪਣੇ ਪਿੰਡ ਆਉਂਦੇ ਜਾਂਦੇ ਰਹਿੰਦੇ ਨੇ। ਤਾਂ ਬੀਤੀ ਰਾਤ ਇਹਨਾਂ ਦੇ ਘਰ ਚੋਰ ਦਾਖਲ ਹੋ ਗਏ, ਕੰਧ ਟੱਪ ਕੇ ਅੰਦਰ ਦਾਖਲ ਹੋਏ, ਫਿਰ ਇਹਨਾਂ ਨੇ ਦੱਬੇ ਪੈਰੀ ਵਿਹੜੇ ਦੇ ਵਿੱਚ ਘੁੰਮਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਕਮਰਿਆਂ ਦੇ ਜਿੰਦਰੇ ਇਹਨਾਂ ਦੇ ਵੱਲੋਂ ਭੰਨੇ ਗਏ, ਤਾਂ ਅੰਦਰ ਜਿਹੜਾ ਕੀਮਤੀ ਸਮਾਨ ਸੀਗਾ ਉਹ ਚੋਰੀ ਕਰਕੇ ਲੈ ਜਾਂਦੇ ਨੇ। ਤਾਂ ਤੁਸੀਂ ਵੀ ਸੁਚੇਤ ਹੋ ਜਾਓ, ਸਾਵਧਾਨ ਹੋ ਜਾਓ, ਕਿਉਂਕਿ ਪੰਜਾਬ ਦੇ ਵਿੱਚ ਮੁੜ ਤੋਂ ਇਹ ਜਿਹੜਾ ਕਾਲਾ ਕੱਛਾ ਗਰੋਹ ਹੈ ਐਕਟਿਵ ਹੋ ਗਿਆ ਹੈ। ਖਾਸ ਕਰਕੇ ਪਿੰਡਾਂ ਦੇ ਵਿੱਚ ਇਹਨਾਂ ਦੇ ਵੱਲੋਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ। ਤਾਂ ਜੰਡਿਆਲਾ ਗੁਰੂ ਦੇ ਵਿੱਚ ਵਾਰਦਾਤ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਜੰਡਿਆਲਾ ਗੁਰੂ ਦਾ ਪਿੰਡ ਹੈ ਨਿੱਜਰਪੁਰਾ, ਉੱਥੇ ਬੀਤੀ ਰਾਤ ਇੱਕ NRI ਦੇ ਘਰ ਦਾਖਲ ਹੋਏ ਸੀਗੇ, ਤਾਂ ਉਸ ਤੋਂ ਬਾਅਦ ਉੱਥੇ ਹੱਥ ਸਾਫ਼ ਕਰਕੇ ਫਰਾਰ ਹੋ ਗਏ ਨੇ। ਤਾਂ ਕੀ ਕੁਝ ਕਹਿਣਾ ਹੈ ਪਰਿਵਾਰ ਦਾ ਇਸ ਪੂਰੇ ਮਾਮਲੇ ਦੇ ਉੱਤੇ, ਆਓ ਤੁਹਾਨੂੰ ਸੁਣਾਉਂਦੇ।
ਮੇਰੇ ਦਿਓਰ ਦਾ ਘਰ ਵਾ ਉਹ।
ਕੀ ਗੱਲ ਹੋਈ ਹੈ?
ਤੇ ਉਹ ਰਾਤ ਨੂੰ ਸਾਡੇ ਘਰ ਬੰਦੇ ਪੈ ਗਏ ਆ ਤੇ ਸਾਡੇ ਘਰ ਦਾ ਕਾਫੀ ਨੁਕਸਾਨ ਕਰਕੇ ਗਏ ਆ। ਬੜੀ ਚੋਰੀ, ਸਾਡੇ ਅਲਮਾਰੀਆਂ ਦੇ ਜਿੰਦਰੇ, ਸਾਡੀਆਂ ਪੇਟੀਆਂ ਦੇ ਜਿੰਦਰੇ, ਸਾਡੀਆਂ ਸਾਰਾ ਗਹਿਣਾ ਗੱਟਾ ਜੋ ਨਗਦੀ ਸਾਡੀ ਕੱਢ ਕੇ ਲੈ ਗਏ ਆ।
ਕਿੱਥੇ ਰਹਿੰਦੇ ਪਰਿਵਾਰ?
ਪਰਿਵਾਰ ਕੈਨੇਡਾ 'ਚ ਰਹਿੰਦੇ ਆ ਜੀ।
ਕਿੱਦਾਂ ਪਤਾ ਲੱਗਾ ਤੁਹਾਨੂੰ?
ਰਾਤ ਮੈਂ ਉੱਠੀ ਆ, ਇੱਧਰ ਕਮਰੇ 'ਚ ਮੈਂ ਸੁੱਤੀ ਆ ਤੇ ਜਦੋਂ ਮੈਂ ਰਾਤ ਦੇ ਮਤਲਬ 2 ਤੋਂ 2:30 ਵਜੇ ਦੇ ਵਿੱਚ ਵਿੱਚ ਜਦ ਮੈਂ ਉੱਠ ਕੇ ਬਾਥਰੂਮ ਚੱਲੀ ਆ ਬਾਹਰ, ਜਦੋਂ ਮੈਂ ਉਹ ਅੰਦਰ ਦਾ ਕਮਰੇ ਦਾ ਦਰਵਾਜ਼ਾ ਖੋਲਿਆ ਆਪਣਾ ਤੇ ਇੱਥੇ ਮੇਰੇ ਵਿਹੜੇ ਦੇ ਵਿੱਚ ਬੰਦੇ ਭੱਜ ਕੇ ਉਧਰ ਨੂੰ ਚਲ ਗਏ ਆ। ਜਦੋਂ ਉਹ ਭੱਜੇ ਆ ਤੇ ਮੈਂ ਆ ਬਾਹਰ ਵਾਲਾ ਦਰਵਾਜ਼ਾ ਨਹੀਂ ਖੋਲਿਆ ਡਰਦੀ ਨੇ ਵੀ ਮੈਨੂੰ ਕਿ ਮੇਰੇ ਤੇ ਨਾ ਹਮਲਾ ਕਰਨ ਉਹ। ਮੈਂ ਪਿੰਡ 'ਚ ਫੋਨ ਕੀਤਾ ਵਾ, ਸਾਡੇ ਭਰਾ ਆਏ ਆ ਪਿੰਡੋਂ, ਫੇਰ ਅਸੀਂ ਆਣ ਕੇ ਦਰਵਾਜ਼ਾ ਖੋਲਿਆ ਵਾ ਬਾਹਰ ਦਾ ਤੇ ਫੇਰ ਉਧਰੋਂ ਸਾਰੇ ਦਰਵਾਜ਼ੇ ਵੇਖੇ ਆ, ਸਾਰਾ ਉਹਨਾਂ ਨੇ ਚੌਰ ਚਪੱਟ ਕੀਤਾ ਪਿਆ ਸਮਾਨ ਸਾਡਾ ਸਾਰਾ। ਇਹ ਕੰਧਾਂ ਟੱਪ ਕੇ ਆ ਗਏ, ਸਾਡੇ ਘਰ ਐਂਟਰ ਹੋਏ ਆ। ਮੁੜ ਕੇ ਜਦੋਂ ਅੰਦਰੋਂ ਭੱਜੇ ਆ, ਫਿਰ ਬਾਹਰ ਪਿਛਲੇ ਬੰਨੇ ਦਰਵਾਜ਼ਾ ਉਹ ਖੋਲ ਕੇ ਅੰਦਰੋਂ ਫਿਰ ਪਿੱਛੋਂ ਦੀ ਨਿਕਲ ਗਏ ਆ ਇਹ।
ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ, ਨੁਕਸਾਨ ਤਾਂ ਹੁਣ ਵੀ ਜਦੋਂ ਬਾਹਰ ਉਹ ਜਿਨ੍ਹਾਂ ਦਾ ਸਮਾਨ ਸੀਗਾ ਉਹ ਹੁਣ ਪਾ ਦੇਣਗੇ, ਦੱਸਣਗੇ ਸਾਨੂੰ ਵੀ ਸਾਡਾ ਕੀ ਸਮਾਨ ਅੰਦਰ ਹੈਗਾ, ਕੀ ਨਹੀਂ ਹੈਗਾ, ਕਿੰਨਾ ਸਾਡਾ ਸਮਾਨ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਨੂੰ ਇੰਨਾ ਪਤਾ ਵੀ ਉਹਨਾਂ ਦਾ ਕੁਛ ਗਹਿਣਾ ਸੀ ਤੇ ਕੁਛ ਉਹਨਾਂ ਦੀ ਨਗਦੀ ਵੀ ਪਈ ਸੀ ਘਰ। ਸਾਡੇ ਘਰ ਭਾਜੀ ਕਦੀ ਇਹ ਕੰਮ ਹੋਇਆ ਨਹੀਂ ਅੱਜ ਤੱਕ, ਪਹਿਲੀ ਵਾਰਦਾਤ ਆ, ਸਾਡੇ ਇੰਨੇ ਸਾਲ ਹੋ ਗਏ ਆ, ਕਦੀ ਸਾਡੇ ਘਰ 'ਚ ਚੋਰੀ ਨਹੀਂ ਹੋਈ। ਤੇ ਹੁਣ ਹਾਂਜੀ, ਕੈਮਰੇ ਵੀ ਲੱਗੇ, ਉਧਰ ਵੀ ਲੱਗੇ।
ਕੈਮਰੇ ਵੀ ਲੱਗੇ ਹੋਏ? ਕੈਮਰੇ ਵੀ ਲੱਗੇ ਇੱਥੇ?
ਉਹਨਾਂ ਨੇ ਆਣ ਕੇ ਪਹਿਲਾਂ LCD ਲਾਈ ਆ, ਕੈਮਰਿਆਂ ਦੇ ਵੀ ਕਨੈਕਸ਼ਨ ਕੱਟੇ ਉਹਨਾਂ ਨੇ ਪਿੱਛੋਂ। ਉਧਰ ਵੀ ਕੈਮਰੇ ਚੱਲਦੇ ਸੀਗੇ, ਉਹਨਾਂ ਨੇ ਕਨੈਕਸ਼ਨ ਕੱਟਤੇ ਆਉਂਦਿਆਂ ਨੇ ਪਹਿਲਾਂ ਕੈਮਰਿਆਂ ਦੇ। ਤੇ ਇਹ ਤਾਂ ਮੇਰੇ ਘਰ ਦੇ ਕੈਮਰੇ ਜਿਹੜੇ ਚੱਲਣ ਡਏ ਸੀਗੇ, ਜਿਹੜੇ ਇੱਧਰ ਸਾਡੀ ਨਿਗਰਾਨੀ ਤੇ ਖਲੋਤੇ ਸੀ ਬੰਦੇ ਵੀ ਇਹ ਕਮਰੇ ਚੋਂ ਨਿਕਲਣਗੇ ਤਾਂ ਪਤਾ ਲੱਗ ਜੂਗਾ ਸਾਨੂੰ, ਇੱਥੇ ਨੂੰ ਉਹ ਨੋਟ ਹੋ ਗਏ ਆ ਇਹ ਬੰਦੇ। ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਚਾਹੀਦਾ ਭਾਜੀ।
ਅਸੀਂ ਇਕੱਲੇ ਰਹਿੰਦੇ ਹਾਂ, ਸਾਨੂੰ ਡੇਰੇ 'ਚ ਰਹਿਣਾ ਵਾ, ਸਾਨੂੰ ਇਨਸਾਫ ਚਾਹੀਦਾ ਇਸ ਚੀਜ਼ ਦਾ। ਪਿੰਡ ਵਾ ਪੈਰਾਲਾਈਜ਼ ਦੇ ਮਰੀਜ਼ ਆ, ਆਹ ਵੇਖੋ ਬੈਠੇ ਆ। ਮੇਰੇ ਨੌ ਪੁੱਤ ਵੀ ਬਾਹਰ ਰਹਿਣ ਡਏ ਆ ਤੇ ਮੇਰੇ ਦੇਰ ਵੀ ਉਹਦੇ ਵੀ ਬੱਚੇ ਬਾਹਰ ਰਹਿਣ ਡਏ ਆ। ਤੇ ਅਸੀਂ ਇੱਥੇ ਸਾਨੂੰ ਸੇਫਟੀ ਵਾ, ਸਾਨੂੰ ਕੋਈ ਨਾ ਕੋਈ ਇਨਸਾਫ ਚਾਹੀਦਾ ਹੁਣ ਇਸ ਚੀਜ਼ ਦਾ। ਸਾਨੂੰ ਇਨਸਾਫ ਦਿਵਾਇਆ ਜਾਵੇ। ਜਿਹੜਾ ਵੀ ਇਹ ਗੁਨਾਹਗਾਰ ਇਸ ਗੱਲ ਦਾ, ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਇਹ ਘਟਨਾ ਜੀ ਅੱਜ ਸੁਖਵਿੰਦਰ ਸਿੰਘ ਉਰਫ ਅੰਗਰੇਜ਼ ਹੈ ਮੁੰਡਾ, ਜੋ ਕੈਨੇਡਾ ਰਹਿੰਦਾ ਆਪਣੀ ਫੈਮਿਲੀ ਸਮੇਤ। ਤਾਂ ਮੈਨੂੰ ਸਾਡੇ ਨਾਲ ਸਾਡੇ ਮੈਂਬਰ ਪੰਚਾਇਤ ਹੈ ਸਰ ਗੁਰਦੇਵ ਸਿੰਘ, ਉਹਨਾਂ ਦਾ ਮੈਨੂੰ 3 ਕੁ ਵਜੇ ਫੋਨ ਆਇਆ ਇਸ ਪੰਜ ਇਸ ਤਰ੍ਹਾਂ ਜਿਹੜਾ ਵਾ ਉਹਨਾਂ ਦੇ ਅੰਗਰੇਜ਼ ਦੇ ਘਰੇ ਚੋਰੀ ਹੋ ਗਈ ਹੈ ਤੇ ਮੈਨੂੰ ਮੈਸੇਜ ਜਿਹੜਾ ਉਹਦੀ ਤਾਈ ਨੇ ਦਿੱਤਾ। ਤੇ ਅਸੀਂ ਉਦੋਂ ਹੀ ਜਿਹੜੀ ਆਪਣੇ ਮਤਲਬ ਸਾਡੀ ਪੰਚਾਇਤ ਆ, ਉਦੋਂ ਹੀ ਹਰਕਤ 'ਚ ਆ ਕੇ ਅਸੀਂ ਸਾਰਾ ਜਿਹੜੇ ਕੈਮਰੇ ਕੁਮਰੇ ਸਾਰਾ ਖੰਗਾਲੇ ਆ। ਜਿਹੜੇ ਜਿਹੜੇ ਬੰਦੇ ਵੀ ਉਸ ਟਾਈਮ ਤੇ ਉਹ ਲੱਗਦੇ ਸਾਨੂੰ ਡਾਊਟਫੁਲ ਆ, ਉਹ ਸਾਰੇ ਲਿਆ ਕੇ ਅਸੀਂ ਇੱਥੇ ਦੇ ਦਿੱਤੇ। ਇਹਨਾਂ ਦੇ ਆਪੇ ਤੁਹਾਨੂੰ ਜਿੱਥੇ ਵੀ ਡਾਊਟ ਆ, ਉਹਨੂੰ ਤੁਸੀਂ ਫੜਾ ਦਿਓ ਥਾਣੇ।
ਤੇ ਕਿੰਨਾ ਕੁ ਨੁਕਸਾਨ ਲੱਗਦਾ ਹੈ?
ਨੁਕਸਾਨ ਦਾ ਅਨੁਮਾਨ ਤੇ ਹੁਣ ਇਹ ਪਰਿਵਾਰ ਹੀ ਦੱਸ ਸਕਦਾ ਜੀ, ਪਰ ਕਾਫੀ ਦੱਸਦੇ ਵੀ ਨੁਕਸਾਨ ਹੋਇਆ ਇਹਨਾਂ ਦਾ ਤੇ ਬੜੀ ਮੰਦਭਾਗੀ, ਅੱਗੇ ਵੀ ਬੜੀਆਂ ਘਟਨਾਵਾਂ ਹੋਈਆਂ ਵਾ, ਜਦ ਕਿ ਅਜੇ ਤੱਕ ਕੋਈ ਬਹੁਤਾ ਸੂਹ ਸੁਰਾਗ ਨਾ ਲੱਭ ਕੇ ਦੋਸ਼ੀਆਂ ਨੂੰ ਕੋਈ ਸਜ਼ਾ ਨਹੀਂ ਮਿਲ ਸਕੀ। ਮੈਂ ਤੇ ਚਾਹੁੰਦਾ ਵੀ ਇਹਦੇ ਤੇ ਪੂਰੀ ਜਿਹੜੀ ਆ ਪ੍ਰਸ਼ਾਸਨ ਜਿਹੜਾ ਬਰੀਕੀ ਨਾਲ ਜਾਂਚ ਕਰੇ ਤੇ ਜਿਹੜੇ ਵੀ ਦੋਸ਼ੀ ਪਾਏ ਜਾਂਦੇ ਆ, ਉਹਨਾਂ ਨੂੰ ਕਾਨੂੰਨੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ।
ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ?
ਹਾਂ, ਉਹ ਇਹਨਾਂ ਦੇ ਮਤਲਬ ਜਿਹੜੇ ਅੰਗਰੇਜ਼ ਸਿੰਘ ਦੇ ਤਾਈ ਜੀ, ਉਹਨਾਂ ਨਾਲ ਕੈਮਰੇ ਸੀ, ਉਹਦੇ ਵਿੱਚ ਜਿਹੜੇ ਆ ਕੋਈ ਡਾਊਟਫੁਲ ਲੋਕ ਆ, ਉਹਨਾਂ ਨੂੰ ਪੁਲਿਸ ਨੇ ਹੁਣ ਅਰੈਸਟ ਵੀ ਕੀਤਾ। ਉਹ ਫਰਦਰ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਤੱਥਾਂ ਦੇ ਸਾਹਮਣੇ ਪੇਸ਼ ਹੋਊਗਾ।
ਇੱਥੇ ਜਿਹੜੀ ਚੋਰੀ ਹੋਈ ਆ, ਅਸੀਂ ਮੌਕੇ ਤੇ ਆਏ ਆ ਤੇ ਸਾਰਾ ਸਮਾਨ ਚੈੱਕ ਕੀਤਾ ਵਾ। ਪਹਿਲਾਂ ਉਹਨਾਂ ਨੇ ਕੈਮਰੇ ਤੋੜੇ ਆ। ਕੈਮਰੇ ਤੋੜਨ ਤੋਂ ਬਾਅਦ ਉਹਨਾਂ ਨੇ ਆਪਣਾ ਉਹ ਗੇਟ ਤੋੜਿਆ, ਜੰਦਰਾ ਤੋੜ ਕੇ ਅੰਦਰ ਗਏ ਆ। ਸਾਰਾ ਇਹਨਾਂ ਦਾ ਕਾਫੀ ਸਮਾਨ ਜਿਹੜਾ ਚੋਰੀ ਹੋਇਆ ਵਾ, ਉਹਦੀ ਸਾਰੀ ਡਿਟੇਲ ਜੋ ਵੀ ਦੇਣਗੇ, ਉਹਦੇ ਮੁਤਾਬਕ ਬੰਦੇ ਟਰੇਸ ਕਰਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਬੰਦੇ ਬਾਹਰ ਰਹਿੰਦੇ?
ਬੰਦੇ ਦੱਸਣ ਡਏ ਵੀ ਜਿਹੜੇ ਚੋਰੀ ਹੋਈ, ਇਹਦੇ ਲਾਗੇ ਚਾਗੇ ਦੇ ਬੰਦੇ ਹੋਣਗੇ ਪਿੰਡ ਦੇ ਹੀ।
ਇਹਨੇ ਜਿਹੜੇ ਬੰਦੇ ਜਿਹਨਾਂ ਦੇ ਘਰ ਚੋਰੀ ਹੋਈ ਹੈ, ਕਿੱਥੋਂ ਦੀ ਹੈ?
ਇਹ ਜਿਹੜੇ ਜਿਹੜੇ ਬੰਦੇ ਦੇ ਘਰ ਚੋਰੀ ਹੋਈ, ਇਹ ਬੰਦੇ ਜਿਹੜੇ ਕੈਨੇਡਾ ਰਹਿੰਦੇ ਆ ਸਾਰੇ ਫੈਮਿਲੀ, ਤੇ ਉਹਨਾਂ ਦੀ ਜਿਹੜੀ ਤਾਈ ਜੀ ਆ, ਉਹਨਾਂ ਦੱਸਿਆ, ਗੁਆਂਢ ਉਹਨਾਂ ਦੱਸਿਆ ਸਾਰਾ ਕੁਛ।
ਹੁਣ ਤੱਕ ਕੋਈ ਨੁਕਸਾਨ ਦਾ ਉਹਨਾਂ ਦਾ ਆਇਆ? ਨੁਕਸਾਨ ਕਿੰਨਾ ਹੋਇਆ ਪਤਾ ਲੱਗਿਆ?
ਨੁਕਸਾਨ ਇਹਨਾਂ ਦਾ ਕਾਫੀ ਹੋਇਆ ਜੀ। LED ਲੈ ਗਏ ਆ, ਨਾਲ ਸੋ ਗਹਿਣਾ ਗੁਣਾ ਵੀ ਦੱਸਦੇ ਲੈ ਗਏ ਆ, ਹੋਰ ਵੀ ਸਮਾਨ ਕਾਫੀ ਲੈ ਗਏ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਜੋ ਕਾਨੂੰਨੀ ਕਰਨੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।
ਮੇਰੇ ਦਿਓਰ ਦਾ ਘਰ ਵਾ।
ਕੀ ਗੱਲ?